ਪਿਆਰੇ ਦੋਸਤੋ, ਇਹ ਆ ਮੇਰੀ ਦਾਦੀ ਪ੍ਰੀਤਮ ਕੌਰ ਤੇ ਇਹ ਅੱਜ ਤੁਹਾਨੂੰ ਊੜਾ ਐੜਾ ਸੁਣਾਉਣਗੇ। ਹਾਲਾਂਕਿ ਇਹ ਇੱਕ ਦਿਨ ਵੀ ਸਕੂਲੇ ਨਹੀਂ ਗਏ ਗੇ ਤੇ ਇਹਨਾਂ ਨੇ ਗੁਰਦੁਆਰਾ ਸਾਹਿਬ 'ਚ ਊੜਾ ਐੜਾ ਸਿੱਖਿਆ ਸੀਗਾ ਤੇ ਇਹਨਾਂ ਦੀ ਉਮਰ ਬਿਆਸੀ ਸਾਲ ਆ। ਚੱਲ ਬੀਬੀ, ਸੁਣਾ ਦੇ ਊੜਾ ਐੜਾ ਫਿਰ।
ਕੀ?
ਮੈਂ ਕਿਹਾ ਸੁਣਾ ਦੇ ਊੜਾ ਐੜਾ।
ਊੜਾ ਐੜਾ ਈੜੀ ਸੱਸਾ ਹਾਹਾ, ਕੱਕਾ ਖੱਖਾ ਗੱਗਾ ਘੱਗਾ ਘੱਘਾ, ਚੱਚਾ ਛੱਛਾ ਜੱਜਾ ਝੱਝਾ ਞੱਞਾ, ਟੈਂਕਾ ਠੱਠਾ ਡੱਡਾ ਢੱਡਾ ਣਾਣਾ, ਪੱਪਾ ਫੱਫਾ ਬੱਬਾ ਭੱਬਾ ਮੰਮਾ, ਜਈਆ ਰਾਰਾ ਲੱਲਾ ਵਵਾ ਰਾੜਾ।
ਦੋਸਤੋ, ਇਹਨਾਂ ਨੇ ਪੁਰਾਣੀ ਖੁਰਾਕ ਖਾਧੀ, ਇਹਨਾਂ ਦੇ ਸਿਰ ਦੇ ਵਾਲ ਵੀ ਅਜੇ ਤੱਕ ਕਾਲੇ ਆ ਤੇ ਖੁੰਡੀ ਨਹੀਂ ਵਰਤਦੇ ਤੁਰਨ ਲੱਗੇ। ਸੋ ਦੋਸਤੋ, ਆਪਾਂ ਨੂੰ ਕੁਛ ਸਿੱਖਣਾ ਚਾਹੀਦਾ ਪੁਰਾਣੇ ਬਜ਼ੁਰਗਾਂ ਤੋਂ ਕਿ ਵਧੀਆ ਖੁਰਾਕ ਖਾਣੀ ਚਾਹੀਦੀ, ਐਕਸਰਸਾਈਜ਼ ਲਾਉਣੀ ਚਾਹੀਦੀ। ਇਹ ਜਮਾਂ ਚਿੱਥ ਕੇ ਰੋਟੀ ਖਾਂਦੇ ਆ, ਜਿਹਦੇ ਨਾਲ ਮਿਹਦਾ ਵਧੀਆ ਰਹਿੰਦਾ। ਸੋ ਆਪਾਂ ਨੂੰ ਪੁਰਾਣੇ ਬਜ਼ੁਰਗਾਂ ਤੋਂ ਬਹੁਤ ਕੁਛ ਸਿੱਖਣਾ ਚਾਹੀਦਾ ਅਤੇ ਵੀਡੀਓ ਪਾਉਣੀਆਂ ਚਾਹੀਦੀਆਂ, ਇਹਨਾਂ ਦੀਆਂ ਵੀਡੀਓ ਅਮਰ ਕਰਨੀਆਂ ਚਾਹੀਦੀਆਂ ਤਾਂ ਜੋ ਆਉਣ ਵਾਲੀ ਪੀੜ੍ਹੀ ਕੁਛ ਸਿੱਖ ਸਕੇ। ਪਿਆਰੇ ਦੋਸਤੋ, ਬਹੁਤ ਬਹੁਤ ਧੰਨਵਾਦ, thank you.